ਗੁਰੂ ਸਾਹਿਬਾਨ ਨੇ ਜਿਸ ਤਰ੍ਹਾਂ ਮਾਤਾ ਗੁਜਰੀ ਜੀ ਨੇ, ਗੁਰੂ ਸਾਹਿਬ ਦੇ ਮਹਿਲਾਂ ਨੇ, ਚਾਰ ਸਾਹਿਬਜ਼ਾਦਿਆਂ ਨੇ ਜਿਸ ਤਰ੍ਹਾਂ ਅਨੰਦਪੁਰ ਸਾਹਿਬ ਛੱਡਿਆ ਪਰਿਵਾਰ ਵਿਛੋੜਾ ਹੋਇਆ, ਉਹ ਸਾਰੀ ਸੰਗਤ ਜਾਣੂ ਆ।
ਜੀ।
ਪਰ ਜਿਹੜੀ ਮੇਨ ਗੱਲ ਇਹ ਆ ਕਿ ਗੁਰੂ ਸਾਹਿਬ ਨੇ ਇੱਕ ਸਿਧਾਂਤ ਸਿਰਜ ਕੇ ਸਾਰੇ ਸੰਸਾਰ ਨੂੰ ਇੱਕ ਰੌਸ਼ਨ ਮਨਾਰਾ ਬਣਾਤਾ ਵੀ ਆਹ ਦੇਖੋ, ਜੇ ਜੰਗ ਵੀ ਲੜਨੀ ਹੈ ਤੇ ਜੰਗ ਦੇ ਅਸੂਲ ਆਹ ਹੋਣੇ ਚਾਹੀਦੇ।
ਜੀ।
ਜੇ ਕਿਸੇ ਨਾਲ ਪਿਆਰ ਕਰਨਾ ਤੇ ਪਿਆਰ ਦੇ ਅਸੂਲ ਆਹ ਹੋਣੇ ਚਾਹੀਦੇ। ਜੇ ਜ਼ਿੰਦਗੀ 'ਚ ਕਿਸੇ ਤੋਂ ਆਪਾ ਵਾਰਨਾ ਤੇ ਆਪਾ ਵਾਰਨ ਦਾ ਆਹ ਤਰੀਕਾ ਹੁੰਦਾ। ਮੇਰਾ ਆਪਣਾ ਕੋਈ ਰੋਲ ਨਹੀਂ, ਮੈਂ ਭਾਈ ਪਿੰਦਰਪਾਲ ਸਿੰਘ ਜੀ ਦਾ ਧੰਨਵਾਦੀ, ਮੈਂ ਉਹਨਾਂ ਨੂੰ ਸੁਣਿਆ ਸੀ। ਉਹਨਾਂ ਨੇ ਜ਼ਿਕਰ ਕੀਤਾ ਜ਼ਫਰਨਾਮੇ ਦੇ ਕੁਝ ਸ਼ੇਰਾਂ ਦਾ। ਔਰ ਮੈਂ ਤੁਹਾਨੂੰ ਲੜੀਵਾਰ ਉਹਦਾ ਜ਼ਿਕਰ ਕਰਦਾ ਔਰ ਫਿਰ ਤੁਹਾਨੂੰ ਐਕਸਪਲੇਨ ਕਰਦਾ ਕਿ ਉਹਦੇ ਵਿੱਚ ਗੁਰੂ ਸਾਹਿਬਾਨ ਨੇ ਜ਼ਫਰਨਾਮੇ ਦੇ ਸ਼ੇਰਾਂ 'ਚ ਕੀ ਲਿਖਿਆ ਕਿ ਪੇਮਾਂ ਸ਼ਿਕਨ ਬੇਦਰੰਗ ਆਮਦੰ। ਅੱਗੇ ਗੁਰੂ ਸਾਹਿਬ ਕਹਿੰਦੇ ਆ, ਮੈਂ ਤੇਗੋ ਤੀਰੋ ਤੁਫੰਗ ਆਮਦੰ, ਬਾਲਾ ਚਰਗੀ ਦਰਮਿਆਂ ਆਮਦੰ, ਬਾ ਤਦਬੀਰੇ ਤੀਰੋ ਕਮਾਂ ਆਮਦੰ। ਗੁਰੂ ਸਾਹਿਬ ਔਰੰਗਜ਼ੇਬ ਨੂੰ ਲਿਖਦੇ ਆ, ਕਹਿੰਦੇ ਔਰੰਗਜ਼ੇਬ ਤੂੰ ਕਸਮਾਂ ਚੁੱਕ ਕੇ ਮੱਕਾਰੀ ਕੀਤੀ, ਫਰੇਬ ਕੀਤਾ, ਤੁਸੀਂ ਸਾਨੂੰ ਆਟੇ ਦੀਆਂ ਗਊਆਂ ਬਣਾ ਕੇ, ਕੁਰਾਨ ਦੀਆਂ ਸਹੁੰਆਂ ਖਾ ਕੇ, ਤੇਰੇ ਬੰਦਿਆਂ ਨੇ, ਤੇਰੇ ਵਜ਼ੀਰਾਂ ਨੇ ਲਿਖਤੀ ਵਿੱਚ ਕਿਹਾ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਜਾਓ, ਅਸੀਂ ਕੁਛ ਨਹੀਂ ਕਰਾਂਗੇ, ਜੋ ਵੀ ਸ਼ਬਦ ਜੋ ਮਰਜ਼ੀ ਆਪਣਾ ਰੂਪ ਦੇ ਲਓ। ਗੁਰੂ ਜੀ ਕਹਿੰਦੇ ਅਸੀਂ ਔਰੰਗਜ਼ੇਬ ਗਿਣਤੀ 'ਚ 40 ਸੀ, ਪਰ ਅਸੀਂ ਨਿੱਗਰ ਸੀ, ਧਰਮੀ ਸਾਂ, ਇਮਾਨਦਾਰ ਸਾਂ। ਤੇਰੇ ਬੰਦੇ ਲੱਖਾਂ 'ਚ ਸੀ। ਉਹ ਯਾ ਅਲੀ ਯਾ ਖੁਦਾ ਕਰਦੇ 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 ਖੁਦਾ ਦੇ ਨਾਮ ਤੇ ਸਹੁੰਆਂ ਚੁੱਕ ਕੇ ਮੁੱਕਰਨ ਵਾਲੇ ਲੋਕੋ, ਤੁਹਾਡੇ ਨਾਲ ਖੁਦਾ ਕਿਵੇਂ ਆਵੇਗਾ? ਤੁਸੀਂ ਸਹੁੰ ਚੁੱਕ ਕੇ ਮੁੱਕਰ ਗਏ। ਕਹਿੰਦੇ ਔਰੰਗਜ਼ੇਬ ਮੈਂ ਕੋਈ ਲੜਾਈ ਨਹੀਂ ਕਰਨੀ ਚਾਹੁੰਦਾ ਸੀ, ਮੈਂ ਕੋਈ ਖਰੂਦ ਨਹੀਂ ਪਾਉਣਾ ਚਾਹੁੰਦਾ ਸੀ। ਤੁਸੀਂ ਆਟੇ ਦੀਆਂ ਗਊਆਂ ਬਣਾ ਕੇ ਸਹੁੰਆਂ ਚੁੱਕੀਆਂ, ਕੁਰਾਨ ਦੀਆਂ ਕਸਮਾਂ ਚੁੱਕੀਆਂ, ਮੈਂ ਕਿਸੇ ਤੇ ਇਤਬਾਰ ਨਹੀਂ ਕਰਦਾ, ਪਰ ਜਦੋਂ ਬੰਦਾ ਧਰਮ ਦਾ ਵਾਸਤਾ ਪਾਉਂਦਾ, ਮੈਂ ਉਸ ਤੇ ਇਤਬਾਰ ਕਰਦਾ। ਜਦੋਂ ਤਿਲਕ ਤੇ ਜੰਝੂ ਦਾ ਵਾਸਤਾ ਪੈਂਦਾ, ਆਪਣੇ ਬਾਪ ਨੂੰ ਅਨੰਦਪੁਰ ਸਾਹਿਬ ਤੋਂ ਤੋਰ ਦੇਣਾ।
ਤੇ ਜਦੋਂ ਗਊ ਤੇ ਕੁਰਾਨ ਦੀ ਸਹੁੰ ਚੁੱਕਦੇ ਹੋ, ਮੈਂ ਉਦੋਂ ਅਨੰਦਪੁਰ ਛੱਡ ਦਿੰਦਾ। ਫਿਰ ਮੈਂ ਪੂਰੀ ਤਦਬੀਰ ਨਾਲ ਮੈਦਾਨ 'ਚ ਉਤਰਿਆ। ਕਹਿੰਦੇ, ਆ ਤੈਨੂੰ ਮੈਂ ਦੱਸਾਂ ਧਰਮ ਕੀ ਹੁੰਦਾ। ਮੈਂ ਲੁੱਕ ਕੇ ਸਹੁੰ ਚੁੱਕੀ ਹੁੰਦੀ ਤੇ ਪਿੱਛੇ ਨਾ ਹਟਦਾ। ਤੁਸੀਂ ਲੱਖਾਂ ਨੇ ਸਾਹਮਣੇ ਸਹੁੰ ਚੁੱਕੀ ਆ। ਉਸ ਤੋਂ ਅੱਗੇ ਗੁਰੂ ਸਾਹਿਬ ਸ਼ੇਰ ਲਿਖਦੇ ਆ, "ਚੂੰ ਕਾਰ از ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।" ਇਹ ਗੁਰੂ ਸਾਹਿਬ ਨੇ ਔਰੰਗਜ਼ੇਬ ਨੂੰ ਇੱਕ 40 ਸ਼ੇਰਾਂ ਦੇ ਪੱਤਰ ਦੇ ਵਿੱਚ ਝਟਕਾ ਦਿੱਤਾ ਸੀ ਔਰੰਗਜ਼ੇਬ ਨੂੰ। ਇੱਕ ਸਿਧਾਂਤ ਸਿਰਜ ਕੇ ਸੰਸਾਰ ਨੂੰ ਵਿਖਾਇਆ, ਜਿਹਨੂੰ ਜੋਗੀ ਅੱਲਾ ਯਾਰ ਖਾਂ ਕਹਿੰਦਾ, ਕਹਿੰਦਾ, "बस एक तीर्थ है हिंद में यात्रा के लिए, कटाए बाप ने बच्चे जहाँ खुदा के लिए।" ਫਿਰ ਗੁਰੂ ਸਾਹਿਬ ਕਹਿੰਦਾ ਵੀ ਚਮਕੌਰ ਦੀ ਗੜ੍ਹੀ ਨੂੰ ਨੀਝ ਲਾ ਕੇ ਵੇਖਦੇ ਆ ਜਦੋਂ ਚਮਕੌਰ ਦੀ ਗੜ੍ਹੀ 'ਚ ਪਹੁੰਚਦੇ ਆ। ਕਹਿੰਦੇ ਜਾਨ ਤੋਂ ਪਿਆਰੇ ਸਿੱਖ ਉਹਨਾਂ ਦੇ ਨਾਲ ਆ, ਜਿਨ੍ਹਾਂ ਦੀ ਗਿਣਤੀ ਟੋਟਲ 40 ਦੱਸੀ ਗਈ ਹੈ। ਫਿਰ ਕਹਿੰਦੇ ਜਿਨ੍ਹਾਂ ਨੂੰ ਸਮਾਜ ਨੇ ਲਤਾੜਿਆ, ਜਿਨ੍ਹਾਂ ਨੂੰ ਸ਼ੂਦਰ ਕਿਹਾ, ਜਿਨ੍ਹਾਂ ਨੂੰ ਗਲਤ ਦ੍ਰਿਸ਼ਟੀ ਨਾਲ ਦੇਖਿਆ ਗਿਆ ਹੈ, ਧਿਰਕਾਰੀ ਦ੍ਰਿਸ਼ਟੀ ਨਾਲ ਦੇਖਿਆ ਗਿਆ, ਉਹ ਸਿੰਘ ਵੀ ਗੁਰੂ ਸਾਹਿਬ ਦੇ ਨਾਲ, ਗੁਰੂ ਸਾਹਿਬ ਦੀ ਉਸ 40 ਸਿੰਘਾਂ ਦੀ ਫੌਜ ਦੇ ਵਿੱਚ। ਔਰ ਉਸ ਫੌਜ ਦੇ ਵਿੱਚ ਭਾਈ ਕਿਰਪਾ ਰਾਮ ਦੱਤ, ਜਿਹੜੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਲੈ ਕੇ ਆਏ, ਉਹ ਭਾਈ ਕਿਰਪਾ ਸਿੰਘ ਬਣ ਕੇ ਚਮਕੌਰ ਦੀ ਗੜ੍ਹੀ ਵਿੱਚ ਉਹ ਵੀ ਸ਼ਹੀਦ ਹੋਏ। ਸੋ guru Gobind Singh ਜੀ ਦੇ ਜੀਵਨ ਕਾਲ ਦੀ ਇਹ ਪਹਿਲੀ ਰਾਤ ਸੀ ਜਦੋਂ ਉਹਨਾਂ ਨੇ ਭੁੰਜੇ ਸੌਣਾ ਸੀ। ਚਮਕੌਰ ਸਾਹਿਬ ਦਾ ਪਹਿਲੀ ਰਾਤ ਜਿਹੜੀ, ਉਸ ਤੋਂ ਪਹਿਲਾਂ ਕਿਤੇ ਵੀ ਪਟਨਾ ਸਾਹਿਬ, ਪਾਉਂਟਾ ਸਾਹਿਬ, ਅਨੰਦਪੁਰ ਸਾਹਿਬ, ਗੁਰੂ ਸਾਹਿਬ ਰੇਸ਼ਮੀ ਮਖਮਲੀ ਗੱਦੇ ਤੇ ਸੌਣ ਵਾਲੇ, ਪੈਰੀਂ ਤਿੱਲੇਦਾਰ ਜੋੜਾ ਪਾਉਣ ਵਾਲੇ, ਪ੍ਰਸਾਦੀ ਹਾਥੀ ਉੱਤੇ ਚੌਰ ਕਰਨ ਵਾਲਾ, ਉਹ ਭੁੰਜੇ ਸੌਣ ਲੱਗੇ। ਫਿਰ ਗੁਰੂ ਸਾਹਿਬ ਕਹਿੰਦੇ, ਜੋਗੀ ਅੱਲਾ ਯਾਰ ਖਾਂ ਕਹਿੰਦਾ, "कुछ लेट गए खाक पे ज़िमपोश बिछाकर, पहरा देने लगे कोई तलवार उठाकर।" ਉਹ ਕਹਿੰਦੇ, देखो वहाँ बैठे हैं गर्दन को झुकाकर, वाहेगुरु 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 है मुँह से निकलता, ही तू ही है तू ही, तू ही तू है मुँह से निकलता। जब डेढ़ घड़ी रात गुजरी ज़िक्रे खुदा में, खेमे से निकल आए सरकार हवा में। कदमों से टहलते थे मगर दिल था दुआ में। ਫਿਰ ਉਹ ਕਹਿੰਦੇ, "ऐ खुदावंद, खुश हूँ तेरी रज़ा में। करतार से कहते थे गोया रूबरू होकर, कल जाऊँगा मैं चमकौर से सुरखरू होकर।" ਇਹ ਜੋਗੀ ਅੱਲਾ ਯਾਰ ਖਾਨ ਨੇ ਚੀਜ਼ਾਂ ਲਿਖੀਆਂ ਔਰ ਸਾਡੇ ਵਾਸਤੇ, ਸਾਡੀ ਨਵੀਂ ਪੀੜ੍ਹੀ ਵਾਸਤੇ ਇਹ ਪੂਰਨੇ ਪਾਏ ਆ। ਜਿਸ ਤਰ੍ਹਾਂ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਪਹਿਲਾਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ, ਫਿਰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸ਼ਹੀਦ ਹੁੰਦੇ ਆ ਔਰ ਇਸੇ ਸਾਰੀ ਜੰਗ ਦੇ ਦੌਰਾਨ ਸਵੇਰ ਦੇ ਟਾਈਮ ਤੇ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੁੰਦੇ ਆ, ਸ਼ਾਮ ਦੇ ਪੈਂਦੀ ਤੱਕ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੁੰਦੇ ਆ। ਇਹਦੇ ਦਰਮਿਆਨ ਕੁਝ ਸਿੰਘ ਗੁਰੂ ਸਾਹਿਬ ਕੋਲ ਉਸ ਅਟਾਰੀ ਦੇ ਉੱਤੇ, ਗੜ੍ਹੀ ਦੇ ਉੱਤੇ ਜਿਹੜੀ ਅਟਾਰੀ ਸੀ, ਉੱਥੇ ਗੁਰੂ ਸਾਹਿਬ ਦੇ ਕੋਲ ਆਏ। ਗੁਰੂ ਸਾਹਿਬ ਨੂੰ ਕਹਿੰਦੇ ਵੀ, ਗੁਰੂ ਸਾਹਿਬ ਨਾਲ ਆਪਣੇ ਤਰੀਕੇ ਨਾਲ ਉਹਨਾਂ ਜ਼ਿਕਰ ਕੀਤਾ ਵੀ ਗੁਰੂ ਸਾਹਿਬ, ਅਸੀਂ ਸਾਹਿਬਜ਼ਾਦਿਆਂ ਬਾਰੇ ਗੱਲ ਕਰਨੀ ਸੀ। ਗੁਰੂ ਸਾਹਿਬ ਨੇ ਉਹਨਾਂ ਦਾ ਧਿਆਨ ਦਵਾ, ਕਹਿੰਦੇ ਉਹ ਦੇਖੋ ਸਿੰਘ ਕਿਵੇਂ ਜੰਗ ਲੜ ਰਹੇ।
ਜੀ।
ਗੱਲ ਬਦਲੀ, ਕਹਿੰਦੇ ਨਹੀਂ ਜੀ, ਅਸੀਂ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹਾਂ। ਗੁਰੂ ਸਾਹਿਬ ਕਹਿੰਦੇ ਤੁਸੀਂ ਕਿਹੜੇ ਸਾਹਿਬਜ਼ਾਦੇ ਦੀ ਗੱਲ ਕਰਦੇ ਹੋ? ਤੁਸੀਂ ਸਾਰੇ ਮੇਰੇ ਸਾਹਿਬਜ਼ਾਦੇ ਹੋ। ਸਿੱਖਾਂ ਨੂੰ ਉਹਨਾਂ ਦੀ ਗੱਲ ਦਾ ਉਹਨਾਂ ਨੇ ਜਵਾਬ ਦੇ ਦਿੱਤਾ। ਉਹਨਾਂ ਦਾ ਮਤਲਬ ਇਹ ਸੀ ਵੀ ਸਾਹਿਬਜ਼ਾਦੇ ਸ਼ਹੀਦੀ ਹੋਣ ਵਾਸਤੇ ਨਾ ਜਾਣ, ਅਸੀਂ ਜਾਈਏ। ਔਰ ਗੁਰੂ ਸਾਹਿਬ ਨੇ ਫਿਰ ਜਦੋਂ ਸਾਹਿਬਜ਼ਾਦੇ ਸ਼ਹੀਦ ਹੋ ਗਏ, ਇੱਕ ਕਵੀ ਨੇ, ਚਰਨ ਸਿੰਘ ਸਫਰੀ, ਉਹਨਾਂ ਨੇ ਇੱਕ ਬਹੁਤ ਅੱਛੀ ਕਵਿਤਾ ਲਿਖੀ ਆ। ਉਹਦੇ ਮੈਂ ਚਾਰ ਲਾਈਨਾਂ ਬੋਲ ਕੇ ਇਹਨੂੰ ਮੈਂ ਕਨਕਲੂਡ ਕਰੂੰਗਾ। ਉਹ ਕਹਿੰਦੇ, ਮੈਨੂੰ ਰਤਾ ਪਰਵਾਹ ਨਹੀਂ ਇਹ ਜੱਗ ਸਾਰਾ, ਮੈਨੂੰ ਬੇਸ਼ੱਕ ਜੰਗ ਦਾ ਚੋਰ ਸਮਝੇ, ਮੈਂ ਇਹ ਨਾ ਸੁਣਾਂ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ, ਸਿੰਘ ਹੋਰ ਸਮਝੇ।
ਬਿਲਕੁਲ।
ਸੋ ਗੁਰੂ ਸਾਹਿਬ ਨੇ ਇਹ ਜਵਾਬ ਦਿੱਤਾ ਭਾਈ ਦਇਆ ਸਿੰਘ ਨੂੰ। ਜਦੋਂ ਉਹ ਬਾਹਰ ਜਾ ਰਹੇ ਸੀ ਤੇ ਭਾਈ ਦਇਆ ਸਿੰਘ ਦੇ ਪੈਰਾਂ ਦੇ ਨਾਲ ਸਾਹਿਬਜ਼ਾਦਾ ਜੁਝਾਰ ਸਿੰਘ ਦੀ ਸਰੀਰ ਉਹਦੇ ਪੈਰਾਂ ਵਿੱਚ ਵੱਜਾ ਔਰ ਉਹ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਬਿਲਕੁਲ ਅਡੋਲ ਲਾਗਿਓਂ ਲੰਘ ਗਏ ਜੇ, ਇੱਕ ਪੁੱਤ ਦੀ ਲਾਸ਼ ਨਹੀਂ ਤੁਹਾਨੂੰ ਦਿਸੀ। ਔਰ ਉਹਨਾਂ ਨੇ ਫਿਰ ਕਿਹਾ, ਕਹਿੰਦੇ ਆਹ ਜਿੰਨੇ ਮੇਰੇ ਪੁੱਤ ਸ਼ਹੀਦ ਹੋਏ ਪਏ ਆ, ਜਿੰਨਾ ਚਿਰ ਤੱਕ ਇਹਨਾਂ ਦੇ ਸਸਕਾਰ ਦਾ ਪ੍ਰਬੰਧ ਨਹੀਂ ਹੁੰਦਾ, ਮੈਂ ਆਪਣੇ ਪੁੱਤਰਾਂ ਦੀ ਲਾਸ਼ ਨਹੀਂ ਚੁੱਕ ਸਕਦਾ। ਇਹ ਸ਼ਹੀਦੀਆਂ ਸਾਨੂੰ ਇਹ ਯਾਦ ਕਰਾਉਂਦੀਆਂ।
ਇੱਥੇ ਵੀ ਜ਼ਿਕਰ ਆਉਂਦਾ ਹੈ ਕਿ ਬਾਬਾ ਜਿਹੜੇ ਜਦੋਂ ਕੋਸ਼ਿਸ਼ ਕੀਤੀ ਗਈ ਸਿੰਘਾਂ ਦੇ ਵੱਲੋਂ ਬਾਬਾ ਜੁਝਾਰ ਸਿੰਘ ਹੋਣਾਂ ਦੇ, ਬਾਬਾ ਅਜੀਤ ਸਿੰਘ ਹੋਣਾਂ ਦੇ ਸਰੀਰਾਂ ਦੇ ਉੱਤੇ ਕੋਈ ਕੱਪੜਾ ਪਾਉਣ ਦੀ, ਤੇ ਮਹਾਰਾਜ ਨੇ ਕਿਹਾ ਵੀ ਸਾਰਿਆਂ ਦੇ ਲਈ ਤੁਸੀਂ ਕੱਪੜੇ ਦਾ ਜੇ ਪ੍ਰਬੰਧ ਕਰ ਸਕਦੇ ਹੋ ਤਦੇ ਹੀ ਪਾਇਓ, ਨਹੀਂ ਤੇ ਨਹੀਂ।
ਭਾਈ ਦਇਆ ਸਿੰਘ ਨੇ ਉਹਨਾਂ ਨੂੰ ਇਹ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੀ ਵੀ ਮੈਂ ਆਪਣੇ ਸਿਰ ਦਾ ਜਿਹੜਾ ਪਟਕਾ ਵਾ ਉਹ ਦੋ ਟੋਟੇ ਕਰਕੇ ਦੋਵਾਂ ਦੇ ਉੱਤੇ ਪਾ ਦਿਆਂ। ਗੁਰੂ ਸਾਹਿਬ ਨੇ ਉਹਨਾਂ ਨੂੰ ਜਵਾਬ ਦਿੱਤਾ ਵੀ ਜਿੰਨਾ ਚਿਰ ਤੱਕ ਇਹਨਾਂ ਸਾਰਿਆਂ ਸਿੰਘਾਂ ਦੇ ਸਸਕਾਰ ਦਾ ਪ੍ਰਬੰਧ ਨਹੀਂ ਹੁੰਦਾ, ਮੈਂ ਆਪਣੇ ਸਾਹਿਬਜ਼ਾਦਿਆਂ ਨੂੰ ਵੱਖਰਾ ਕਰਕੇ ਨਹੀਂ ਵੇਖ ਸਕਦਾ। ਭਾਈ ਵੀਰ ਸਿੰਘ ਜੀ ਨੇ ਆਪਣੇ ਕਲਗੀਧਰ ਚਮਤਕਾਰ ਵਿੱਚ ਬਹੁਤ ਅੱਛੀਆਂ ਸਤਰਾਂ ਲਿਖੀਆਂ, ਜਿਹੜੀਆਂ ਕਿ ਵਰਲਡ ਦੇ ਕਿਸੇ ਵੀ ਪੀਰ, ਪੈਗੰਬਰ, ਔਲੀਏ, ਅਵਤਾਰ ਦੇ ਵਿੱਚ ਉਹ ਚੀਜ਼ ਨਹੀਂ ਲੱਭਦੀ ਜੋ ਕਲਗੀਧਰ ਪਾਤਸ਼ਾਹ ਨੇ ਇੱਕ ਮਿਸਾਲ ਪੈਦਾ ਕੀਤੀ ਹੈ। ਭਾਈ ਵੀਰ ਸਿੰਘ ਜੀ ਲਿਖਦੇ ਆ, ਗੋਦੀ ਲਏ ਪੁੱਤਾਂ ਉੱਤੋਂ ਕੁੱਖੋਂ ਜਾਏ ਵਾਰ ਦਿੱਤੇ, ਪਿਆਰ ਦੀ ਅਟਾਰੀ ਉੱਤੇ ਕਲਗੀ ਵਾਲਾ ਪਹੁੰਚਿਆ। ਮਤਲਬ ਇਹ ਚੀਜ਼ ਸਾਨੂੰ ਇੱਕ ਇਤਿਹਾਸ ਸਿਰਜ ਕੇ ਵਿਖਾਇਆ ਕਿ ਮੇਰੇ ਜੇ ਦੋ ਪੁੱਤਰ ਆ, ਉਹ ਦੂਜਿਆਂ ਤੋਂ ਸਪੈਸ਼ਲ ਨਹੀਂ ਆ। ਜਿਸ ਤਰ੍ਹਾਂ ਦੇ ਮੇਰੇ ਦੋ ਪੁੱਤਰ ਨੇ, ਉਸੇ ਤਰ੍ਹਾਂ ਦੇ ਬਾਕੀ ਸਿੰਘ ਨੇ ਜਿਹੜੇ 38 40 ਹੋਰ ਸਿੰਘ ਸ਼ਹੀਦ ਹੋਏ। ਇਹ ਸਾਡੇ ਲਈ ਇੱਕ ਐਗਜ਼ਾਮਪਲ ਆ। ਔਰ ਛੋਟੇ ਸਾਹਿਬਜ਼ਾਦਿਆਂ ਦੀ ਦੇਖੋ ਤੁਸੀਂ, ਜਦੋਂ ਉਹਨਾਂ ਨੂੰ ਫਰਮਾਨ ਜਾਰੀ ਹੋ ਗਿਆ, ਉਸ ਤੋਂ ਪਹਿਲਾਂ ਉਹਨਾਂ ਨੂੰ ਜਦੋਂ ਉਹਨਾਂ ਨੇ ਕਈ ਚਾਲਾਂ ਚੱਲੀਆਂ, ਡਿਉਢੀ ਦਾ ਦਰਵਾਜ਼ਾ ਵੱਡਾ ਲਾ ਕੇ ਛੋਟਾ ਖੋਲ੍ਹਿਆ ਵੀ ਇਹ ਸਿਰ ਝੁਕਾ ਕੇ ਲੰਘਣਗੇ, ਔਰ ਉਹਨਾਂ ਨੇ ਸਿਰ ਝੁਕਾ ਕੇ ਲੰਘਣ ਦੀ ਬਜਾਏ ਸਿਪਾਹੀ ਅੱਗੇ ਲੰਘ ਗਏ, ਉਹਨਾਂ ਨੇ ਆਪਣੀ ਜੁੱਤੀ ਅੱਗੇ ਰੱਖੀ। ਔਰ ਉਹਨਾਂ ਨੇ ਤਿਆਰੀ ਅੱਗੋਂ ਇਹ ਕੀਤੀ ਸੀ ਕਿ ਇਹ ਜਦੋਂ ਸਿਰ ਝੁਕਾ ਕੇ ਲੰਘਣਗੇ, ਅਸੀਂ ਤਾੜੀ ਮਾਰ ਕੇ ਤਾਂ ਸਾਰੇ ਹਾਸਾ ਪਾਵਾਂਗੇ। ਜਦੋਂ ਉਹਨਾਂ ਨੇ ਜੁੱਤੀ ਅੱਗੇ ਰੱਖੀ, ਉਹਨਾਂ ਨੇ ਜਾ ਕੇ ਕਿਹਾ ਵੀ ਬਸ ਬਾਦਸ਼ਾਹ ਸਲਾਮਤ ਕੋ ਸਲਾਮ ਕਰੋ। ਸੁੱਚਾਨੰਦ ਨੇ ਇਹ ਗੱਲ ਕਹੀ।
ਬਿਲਕੁਲ।
ਸਾਹਿਬਜ਼ਾਦੇ ਅੱਗੋਂ ਜਵਾਬ ਦਿੰਦੇ, "ਸੱਚੇ ਪਾਤਸ਼ਾਹ ਕੋ ਸਲਾਮ ਕੀਆ ਹੈ ਔਰ ਕਿਸੀ ਕੋ ਸਲਾਮ ਨਹੀਂ ਕਰਤੇ।" ਸੋ ਉਹਨਾਂ ਨੂੰ ਕਿੰਨੇ ਪ੍ਰਕਾਰ ਦੇ ਤਸੀਹੇ। ਮੈਂ ਇਹ ਜਦੋਂ ਦਿਨ ਆਉਂਦੇ ਆ, ਮੈਂ sarhand ਵਾਲੇ ਵੀਰ ਦਵਿੰਦਰ ਸਿੰਘ ਜੀ ਨੂੰ ਬਹੁਤ ਯਾਦ ਕਰਦਾ, ਕਿਉਂਕਿ ਹਰ ਸਾਲ ਹਰ ਤਰੀਕੇ ਨਾਲ ਉਹ ਨਵੀਂ ਤੋਂ ਨਵੀਂ ਚੀਜ਼, ਨਵਾਂ ਤੋਂ ਨਵਾਂ ਇਤਿਹਾਸ ਸੰਗਤਾਂ ਅੱਗੇ ਪੇਸ਼ ਕਰਦੇ ਸੀ, ਕਿਉਂਕਿ ਉਹ sarhand ਦੇ ਹੀ ਰਹਿਣ ਵਾਲੇ ਸੀ। ਬਚਪਨ ਉਹਨਾਂ ਦਾ ਉੱਥੇ ਹੀ ਬੀਤਿਆ ਸੀ। ਉਹ ਕਈ ਗੱਲਾਂ ਦੱਸਦੇ ਸੀਗੇ ਔਰ ਉਹਨਾਂ ਨੇ ਹੀ ਇੱਕ ਜਗ੍ਹਾ ਦੱਸਿਆ ਕਿ ਉੱਥੇ ਜਿਹੜੀ ਕਚਹਿਰੀ ਅਦਾਲਤ ਸੀ, ਜਿੱਥੇ ਸਾਹਿਬਜ਼ਾਦਿਆਂ ਨੂੰ ਦੀਵਾਰਾਂ ਦੇ ਵਿੱਚ ਸ਼ਹੀਦ ਕੀਤਾ, ਉੱਥੇ ਵਿਹੜੇ ਦੇ ਵਿੱਚ ਇੱਕ ਪਿੱਪਲ ਹੁੰਦਾ ਸੀ।
ਠੀਕ ਹੈ ਜੀ।
ਪਿੱਪਲ ਦੇ ਨਾਲ ਉਹਨਾਂ ਨੂੰ, ਸਾਹਿਬਜ਼ਾਦਿਆਂ ਨੂੰ ਬੰਨ੍ਹ ਕੇ ਉਹਨਾਂ ਨੂੰ ਗੁਲੇਲੇ ਮਾਰੇ ਗਏ। ਜਿਸ ਤਰ੍ਹਾਂ ਕਿ ਕਵੀ ਲਿਖਦੇ ਨੇ, "ਪੀਪਲ ਬਾਂਧ ਗੁਲੇਲੇ ਮਾਰੇ।" ਔਰ ਭਾਈ ਵੀਰ ਦਵਿੰਦਰ ਸਿੰਘ ਜੀ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਗੁਲੇਲੇ ਅੱਖਾਂ 'ਚ ਵੱਜਦੇ ਸੀ, ਉਹਨਾਂ ਨੇ ਹੱਥ ਤੇ ਇਦਾਂ ਕਰ ਲਿਆ ਸੀ, ਪਰ ਜਦੋਂ ਉਹਨਾਂ ਨੇ ਪੁੱਛਿਆ ਕਿ ਤੁਸੀਂ ਮੁਸਲਮਾਨ ਬਣਨਾ ਕਬੂਲ ਕਰਦੇ ਜੇ, ਕਹਿੰਦੇ ਹੱਥ ਇਦਾਂ ਹੀ ਆ ਉਹਨਾਂ ਦਾ, ਇਦਾਂ ਹੀ ਸਿਰ ਮਾਰਿਆ, ਨਹੀਂ।
ਵਾਹਿਗੁਰੂ।
ਸੋ ਦੀਵਾਰ 'ਚ ਜਦੋਂ ਦੀਵਾਰ ਚਿਣੀ, ਦੀਵਾਰ ਜਦੋਂ ਗਲ ਗਲ ਆ ਗਈ, ਉਹ ਦੀਵਾਰ ਫਿਰ ਡਿੱਗ ਗਈ। ਉੱਥੋਂ ਫਿਰ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਦੋ ਜਲਾਦ ਜਿਹੜੇ ਸੀ ਉਹ ਲਿਆਂਦੇ ਸੀ, ਸ਼ਾਇਦ ਸਮਾਣੇ ਤੋਂ ਸੀ। ਉਹਨਾਂ ਨੇ ਫਿਰ ਸਾਹਿਬਜ਼ਾਦਿਆਂ ਦੀਆਂ ਗਰਦਨਾਂ ਜ਼ਿਬਾ ਕਰਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਔਰ ਛੋਟੇ ਸਾਹਿਬਜ਼ਾਦੇ ਜਿਹੜੇ ਆ, ਉਹ ਦੱਸਦੇ ਆ 12, 12.5 ਮਿੰਟ ਪੈਰ ਮਾਰਦੇ ਰਹੇ। ਇਹ ਕਵੀਆਂ ਨੇ ਦਰਜ ਕੀਤਾ। ਫਿਰ ਦੀਵਾਨ ਟੋਡਰਮੱਲ ਨੇ ਜਿਸ ਤਰ੍ਹਾਂ ਮੋਹਰਾਂ ਵਿਛਾਈਆਂ, ਜਿਸ ਤਰ੍ਹਾਂ ਉਹਨਾਂ ਨੇ ਜਗ੍ਹਾ ਲਈ, ਸੰਸਾਰ ਦੀ ਸਭ ਤੋਂ ਮਹਿੰਗੀ ਜਗ੍ਹਾ ਜਿਹੜੀ ਉਹ ਫਤਿਹਗੜ੍ਹ ਸਾਹਿਬ ਵਿੱਚ ਆ, ਜਿੱਥੇ ਸੰਸਕਾਰ ਵਾਸਤੇ ਇੰਨੀ ਕੁ ਜਗ੍ਹਾ ਦਾ ਮੁੱਲ ਉਸ ਟਾਈਮ ਤੇ 780 ਕਿਲੋ ਸੋਨੇ ਦੇ ਨਾਲ ਪਿਆ ਸੀਗਾ। ਉਦੋਂ ਦੇ ਟਾਈਮ ਦਾ ਕੈਲਕੂਲੇਟ ਕਰ ਲਓ ਰੇਟ, ਅੱਜ ਦਾ ਰੇਟ ਕੈਲਕੂਲੇਟ ਕਰ ਲਓ। ਸੋ ਸਾਡੇ ਬੱਚਿਆਂ ਨੂੰ, ਸਾਰੇ ਸਿੱਖ ਪੰਥ ਨੂੰ ਜਾਂ ਸਾਰੇ ਪੰਜਾਬੀਆਂ ਨੂੰ ਮੇਰੀ ਬੇਨਤੀ ਆ, ਇਹ ਦਿਨ ਬੜੇ ਵੈਰਾਗਮਈ ਹੁੰਦੇ ਆ। ਇਸ ਪਿਆਰ ਵਿੱਚ ਭਿੱਜ ਕੇ ਗੁਰੂ ਸਾਹਿਬਾਨ ਦੀਆਂ, ਸਾਹਿਬਜ਼ਾਦਿਆਂ ਨੂੰ, ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਨ ਦੇ ਹੁੰਦੇ ਆ। ਅਸੀਂ ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਫਤਿਹਗੜ੍ਹ ਸਾਹਿਬ ਵਾਲਾ ਜਿਹੜਾ ਪੁਰਬ ਆ, ਸ਼ਹੀਦੀ ਪੁਰਬ, ਜਾਂ ਚਮਕੌਰ ਸਾਹਿਬ ਵਾਲਾ ਵੱਡੇ ਸਾਹਿਬਜ਼ਾਦਾ ਸ਼ਹੀਦੀ ਦਾ ਪੁਰਬ, ਉਹਨਾਂ ਨੂੰ ਮੇਲਾ ਨਾ ਬਣਾਈਏ। ਉੱਥੇ ਵਾਜੇ ਪੀਪੀਆਂ ਵਜਾਉਂਦੇ ਜਾਂਦੇ ਅਸੀਂ। ਅਸੀਂ ਬਾਹਰ ਦੇ ਲੋਕਾਂ ਨੂੰ ਕੀ ਇੱਕ ਸੰਦੇਸ਼ ਦਿੰਦੇ ਹਾਂ? ਜਿਹੜੇ ਬਾਹਰ ਦੇ ਹੋਰ ਲੋਕ ਆਉਂਦੇ ਆ, ਉਹ ਸਾਡਾ ਕੀ ਪ੍ਰਭਾਵ ਲੈਂਦੇ ਹੋਣਗੇ ਕਿ ਸਿੱਖ ਲੋਕ ਤੇ ਪੰਜਾਬੀ ਲੋਕ ਕਿੰਨੇ ਕੁ ਗੰਭੀਰ ਨੇ। ਮੈਂ ਉਸ ਹਿੰਦੂ ਵੀਰ ਨੂੰ ਵੀ ਸਲਾਮ ਕਰਦਾ, ਉਹਦੀ ਭਾਵਨਾ ਨੂੰ ਵੀ ਸਲਾਮ ਹੈ, ਜਿਹਨੂੰ ਪਿਛਲੇ ਸਾਲ ਮੈਂ ਸੁਣਿਆ ਸੀ ਕਿ ਉਹ ਉਸ ਫੀਲਿੰਗ ਵਿੱਚ ਜਾਣ ਲਈ ਕਿ ਸਾਹਿਬਜ਼ਾਦਿਆਂ ਨੂੰ ਸਰਸਾ ਨਦੀ ਦੇ ਪਾਣੀ 'ਚ ਕਿੰਨੀ ਠੰਡ ਲੱਗੀ ਹੋਊਗੀ, ਉਹ ਬਰਫ਼ ਨਾਲ ਨਹਾਉਂਦਾ ਇਹਨਾਂ ਦਿਨਾਂ 'ਚ। ਵੇਖੋ, ਗੱਲ ਭਾਵਨਾ ਦੀ ਆ। ਧਰਮ ਕੋਈ ਵੀ ਹੋਵੇ, ਜੋਗੀ ਅੱਲਾ ਯਾਰ ਖਾਂ ਨੇ ਕਵਿਤਾਵਾਂ ਲਿਖੀਆਂ ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ। ਔਰ ਜੋ ਮੈਂ ਕਿਤੋਂ ਸਰੋਤ ਤੋਂ ਪੜ੍ਹਿਆ, 1920-22 ਦੇ ਨੇੜੇ ਤੇੜੇ ਉਹਦੇ ਪੰਥ ਨੇ, ਉਹਦੇ ਫਿਰਕੇ ਨੇ ਉਹਨੂੰ ਛੇਕ ਦਿੱਤਾ ਜੋਗੀ ਅੱਲਾ ਯਾਰ ਖਾਨ ਕਿ ਤੂੰ ਸਾਹਿਬਜ਼ਾਦਿਆਂ ਦੀ ਉਸਤਤ ਵਿੱਚ ਇਹ ਚੀਜ਼ਾਂ ਲਿਖੀਆਂ, ਕਲਗੀਧਰ ਪਾਤਸ਼ਾਹ ਦੀ ਉਸਤਤ ਵਿੱਚ ਇਹ ਚੀਜ਼ਾਂ ਲਿਖੀਆਂ। ਔਰ ਉਹਨੇ ਅੱਗੋਂ ਜਵਾਬ ਦਿੱਤਾ, ਮੈਨੂੰ ਬਿਨਾਂ ਸ਼ੱਕ ਛੇਕ ਦਿਓ, ਮੈਂ ਆਪਣਾ ਧਰਮ, ਆਪਣਾ ਅਕੀਦਾ ਪੂਰਾ ਕੀਤਾ। ਮੇਰੀ ਜੋ ਜ਼ਮੀਰ ਨੇ, ਜੋ ਮੇਰੇ ਮਨ ਨੇ ਮੈਨੂੰ ਕਿਹਾ, ਜੋ ਮੇਰੀ ਆਤਮਾ ਨੇ ਮੈਨੂੰ ਕਿਹਾ, ਮੈਂ ਉਹ ਚੀਜ਼ ਲਿਖੀ ਹੈ। ਸਾਡੇ ਵਾਸਤੇ
ਉਹਨਾਂ ਨੇ ਆਪਣਾ ਧਰਮ ਨਿਭਾਇਆ, ਸੱਚ ਜੋ ਉਹਨਾਂ ਨੂੰ ਮਹਿਸੂਸ ਉਹਨਾਂ ਨੇ ਕੀਤਾ, ਲਿਖਿਆ। ਪਰ ਜੇ ਅਸੀਂ ਆਪਣੀ ਗੱਲ ਕਰ ਲਈਏ, ਅਸੀਂ ਅੱਜ ਕਿੱਥੇ ਖੜ੍ਹੇ ਆ ਜੀ? ਅਸੀਂ sarhand ਦੀਆਂ ਦੀਵਾਰਾਂ ਦੀ ਗੱਲ ਕਰਕੇ ਹਟੇ ਹਾਂ, ਚਮਕੌਰ ਦੀ ਗੜ੍ਹੀ ਦੀ ਗੱਲ ਕਰਕੇ ਹਟੇ ਹਾਂ, ਤੇ ਜਿਹੜੇ ਸਾਡੇ ਲੰਬੜਦਾਰ ਬਣਦੇ, ਜਿਹੜੇ ਕਹਿੰਦੇ ਕਿ ਚਲਾ ਹੀ ਅਸੀਂ ਰਹੇ ਹਾਂ ਸਾਰਾ ਕੁਝ, ਚੱਲ ਹੀ ਇਹ ਸਾਰਾ ਪੰਥ ਹੀ ਸਾਡੇ ਹਿਸਾਬ ਦੇ ਨਾਲ, ਜਾਂ ਅਸੀਂ ਬੜੇ ਤਗੜੇ ਹੋ ਕੇ ਪੰਥ ਨੂੰ ਚਲਾ ਰਹੇ ਹਾਂ, ਉਹਨਾਂ ਨੇ ਨਾ ਤਾਂ ਕੱਚੀਆਂ ਗੜ੍ਹੀਆਂ ਛੱਡੀਆਂ, ਨਾ ਠੰਡਾ ਬੁਰਜ ਛੱਡਿਆ, ਨਾ ਉਹ ਦੀਵਾਰਾਂ ਛੱਡੀਆਂ। ਅਸੀਂ ਕਿੱਥੇ ਖੜ੍ਹੇ ਹਾਂ ਜੀ ਅੱਜ?
ਅਸੀਂ ਕਿਤੇ ਵੀ ਨਹੀਂ ਖੜ੍ਹੇ। ਸਰਟੀਫਿਕੇਟ ਕਿਸੇ ਨੂੰ ਵੀ ਜਿਹੜਾ ਮਿਲਣਾ ਵਾ, ਗੁਰੂ ਸਾਹਿਬ ਤੋਂ ਮਿਲਣਾ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਸਰਟੀਫਿਕੇਟ ਨਹੀਂ ਦੇਣਾ। ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਪੰਥ ਦੀ ਨੁਮਾਇੰਦਾ ਜਥੇਬੰਦੀ, ਉਹ ਗੱਲ ਨਹੀਂ ਬਣਨੀ।
ਨਿਰਾ ਪੰਥ ਤੱਕੜੀ ਚੋਣ ਨਿਸ਼ਾਨ ਹੁਣ ਆਇਆ। ਪੰਥ ਦਾ ਨਿਸ਼ਾਨ ਤੇ ਹੋਰ ਹੈ, ਖਾਲਸਾ ਪੰਥ ਦਾ ਨਿਸ਼ਾਨ ਹੋਰ ਹੈ। ਤੇ ਜੇ ਆਪਾਂ ਹੁਣ ਜਨਰਲ ਗੱਲ ਕਰ ਲਈਏ, ਆਹ ਇੱਕ ਫੋਟੋ ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਤੋਂ ਉੱਚੇ ਪੁਲ ਨੂੰ ਚੜ੍ਹਦਿਆਂ ਇਹ ਫੋਟੋ ਵੱਡੇ ਫਲੈਕਸ ਬੋਰਡ ਲੱਗੇ ਆ। ਪੰਥ ਦੀ ਨੁਮਾਇੰਦਾ ਜਥੇਬੰਦੀ ਦੇ ਕਿੰਨੇ ਬੰਦੇ ਹੋਣਗੇ? ਅਕਾਲ ਤਖਤ ਸਾਹਿਬ ਦੇ ਜਥੇਦਾਰ ਅੰਮ੍ਰਿਤਸਰ 'ਚ ਹੀ ਰਹਿੰਦੇ ਆ, ਸਾਰੇ ਜਥੇਦਾਰ ਅੰਮ੍ਰਿਤਸਰ 'ਚ ਹੀ ਰਹਿੰਦੇ ਆ, ਸ਼੍ਰੋਮਣੀ ਕਮੇਟੀ ਸਾਰੀ ਅੰਮ੍ਰਿਤਸਰ 'ਚ ਹੀ ਆ। ਇਹ ਚਾਰ ਸਾਹਿਬਜ਼ਾਦਿਆਂ ਦੀਆਂ ਜਿਹੜੀਆਂ ਤਸਵੀਰਾਂ ਬਣਾਈਆਂ, ਉਹਨਾਂ ਨੂੰ ਬਿਲਕੁਲ 1 ਫੁੱਟ ਤੋਂ ਜਾ ਕੇ ਗੌਰ ਨਾਲ ਵੇਖਿਓ, ਉਹ ਕੀ ਬਣਾਇਆ। ਜਿਸ ਤਰ੍ਹਾਂ ਇੱਕ ਵਾਰ ਸ਼੍ਰੋਮਣੀ ਕਮੇਟੀ ਨੇ ਕਿਤਾਬ ਛਾਪੀ ਸੀ ਸਾਹਿਬਜ਼ਾਦਿਆਂ ਦੀ ਟੋਪੀ ਵਾਲੀ ਤੇ ਕਲਮਾਂ ਦਿਖਾਈਆਂ ਸੀ ਇੱਥੇ, ਇਹੋ ਕੁਛ ਇਸ ਪੋਸਟਰ ਤੇ ਹੋਇਆ। ਮੈਂ ਇਸ ਗੱਲ 'ਚ ਨਾ ਵੀ ਜਾਵਾਂ, ਇਹ ਪੋਸਟਰ ਕਿਹੜੀ ਪਾਰਟੀ ਨੇ ਛਪਾਇਆ, ਪਾਰਟੀ ਕੋਈ ਵੀ ਛਪਾਏ, ਇਹ ਪੋਸਟਰ ਜਿਹੜੇ ਫਲੈਕਸ ਨੇ ਦਿੱਲੀ ਤੋਂ ਛਪੇ। ਇੰਨੇ ਬੇਕਿਰਕ ਸਿੱਖ ਕੌਮ ਦੇ ਵਿਰਸੇ ਨਾਲ, ਇਤਿਹਾਸ ਨਾਲ ਦਿੱਲੀ ਵਾਲੇ ਹੀ ਹੋ ਸਕਦੇ, ਕਿਉਂਕਿ ਇਹ ਪੰਜਾਬ ਵਾਲਾ ਕੋਈ ਵੀ ਹੋਊਗਾ ਉਹ ਵੇਖੂਗਾ ਕਿ ਮੈਂ ਜੇ ਸਿਰ ਤੇ ਦਮਾਲਾ ਬਣਾਤਾ ਤੇ ਮੈਂ ਮਗਰ ਵਾਲ ਲਮਕਦੇ ਵਿਖਾਤੇ। ਤੇ ਮੈਂ ਉਸ ਧਿਰ ਨੂੰ ਕਹਿਣਾ ਚਾਹੁੰਦਾ ਵਾਂ, ਤੁਸੀਂ ਜੋ ਮਰਜ਼ੀ ਬਣਾ ਲਓ, ਤੁਸੀਂ ਸਿਰ ਤੇ ਉਹ ਟੋਪੀਆਂ ਬਣਾ ਲਓ, ਤੁਸੀਂ ਵੀਰ ਬਾਲ ਦਿਵਸ ਦੀ ਇੱਕ ਜਿੱਦ ਫੜੀ ਆ, ਤੁਸੀਂ ਪਾਰਲੀਮੈਂਟ 'ਚ ਕਹਿ ਵੀ ਦਿੱਤਾ ਤੁਹਾਡੇ ਮੰਤਰੀ ਨੇ ਨਾਮ ਬਦਲਣੇ ਸੇ ਕੋਈ ਮਤਲਬ ਨਹੀਂ ਹੈ। ਸਾਨੂੰ ਤੁਹਾਡਾ ਅੰਦਰ ਪਤਾ, ਤੁਹਾਨੂੰ ਸਾਡਾ ਅੰਦਰ ਪਤਾ। ਮੈਂ ਸਿੱਖ ਪੰਥ ਵੱਲੋਂ ਗੱਲ ਕਰ ਰਿਹਾ। ਤੇ ਤੁਸੀਂ ਵੀਰ ਕਹਿ ਦੋਗੇ ਤੇ ਵੀਰ ਕਹਿ ਕੇ ਤੁਸੀਂ ਸਾਨੂੰ ਵੀਰ ਸਾਵਰਕਰ ਨਾਲ ਤੁਲਨਾ ਕਰੋਗੇ ਸਾਡੀ? ਸਾਡੇ ਬਾਬਿਆਂ ਦੀ ਤੁਲਨਾ, ਸਾਹਿਬਜ਼ਾਦਿਆਂ ਦੀ ਤੁਲਨਾ ਤੁਸੀਂ ਵੀਰ ਸਾਵਰਕਰ ਨਾਲ ਕਰੋਗੇ, ਜਿਹੜਾ 60 ਰੁਪਏ ਅੰਗਰੇਜ਼ ਤੋਂ ਪੈਨਸ਼ਨ ਲੈਂਦਾ ਰਿਹਾ ਔਰ 12 ਮਾਫੀਨਾਮੇ ਲਿਖੇ ਉਹਨੇ। ਜਿਨ੍ਹਾਂ ਟਾਈਮਾਂ 'ਚ ਉਹਨੇ ਮਾਫੀ ਲਈ ਤੇ ਉਹਨਾਂ ਟਾਈਮਾਂ 'ਚ ਉਹਦੀ ਪੈਨਸ਼ਨ 60 ਰੁਪਏ ਸੀ, ਉਹਨਾਂ ਟਾਈਮਾਂ 'ਚ ਇੱਕ ਟੀਚਰ ਦੀ ਤਨਖਾਹ 10 ਰੁਪਏ ਸੀ। ਤੇ ਜਿਹੜਾ ਵੀਰ ਸਾਵਰਕਰ ਤੁਹਾਡਾ 60 ਰੁਪਏ ਪੈਨਸ਼ਨ ਲੈਂਦਾ ਸੀ, ਤੇ ਸਾਡੇ ਬਾਬਿਆਂ ਨੂੰ ਤੁਸੀਂ ਉਹਨਾਂ ਨਾਲ ਰਲਾਓਗੇ। ਤੇ ਅਸੀਂ ਤੁਹਾਨੂੰ ਕਿਹਾ ਕਦੋਂ ਆ ਵੀ ਤੁਸੀਂ ਸਾਹਿਬਜ਼ਾਦਾ ਦਾ ਦਿਵਸ ਮਨਾਓ? ਸਾਨੂੰ ਲੋੜ ਹੀ ਨਹੀਂ ਹੈ। 300 ਸਾਲ ਤੋਂ ਉੱਪਰ ਹੋ ਗਏ, ਸਿੱਖ ਪੰਥ ਆਪ ਹੀ ਮਨਾ ਰਿਹਾ। ਤੁਹਾਡੇ ਮਨਾਉਣ ਨਾਲ ਤਾਂ ਕੋਈ ਗੱਲ ਨਹੀਂ ਹੁੰਦੀ ਕੋਈ। ਤੁਹਾਡੇ ਮਨਾਉਣ ਨਾਲ ਕੀ ਕੁਛ ਹੁੰਦਾ ਉਹ ਸਾਨੂੰ ਦਿਸਦਾ ਪਿਆ। 350 ਸਾਲਾਂ ਤੁਸੀਂ ਤੇਗ ਬਹਾਦਰ ਸਾਹਿਬ ਜੀ ਦਾ ਮਨਾ ਕੇ ਹਟੇ ਜੇ, ਤੇ ਦਿੱਲੀ ਦੇ ਵਿੱਚ ਮਾਨਸਰੋਵਰ ਗਾਰਡਨ ਦੇ ਵਿੱਚ ਇੱਕ ਸਿੱਖ ਪਰਿਵਾਰ ਨੂੰ ਕੁੱਟਿਆ, ਕੇਸ ਕੱਟੇ ਆ। ਹੁਣ ਭਾਗਵਤ ਸਾਹਿਬ ਜਵਾਬ ਦਿਓ, ਉਹ ਜਿਹੜੇ ਕੇਸ ਕੱਟੇ ਗਏ ਉਹ ਕਿ ਹਿੰਦੂ ਦੇ ਕੱਟੇ ਗਏ ਕਿ ਸਿੱਖ ਦੇ ਕੱਟੇ ਗਏ? ਕਿਉਂਕਿ ਭਾਗਵਤ ਸਾਹਿਬ ਕਹਿੰਦੇ ਇਸ ਦੇਸ਼ ਮੇਂ ਰਹਿਣੇ ਵਾਲੇ ਸਭੀ ਹਿੰਦੂ ਹੈ। ਹੁਣ ਭਾਗਵਤ ਸਾਹਿਬ ਜਵਾਬ ਦਿਓ।
ਉਹ ਤਾਂ ਜੋ ਕਰਨਗੇ ਕਰ ਰਹੇ ਹੋਣਗੇ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਕੋਈ ਦੋ ਰਾਏ ਨਹੀਂ ਹੈਗੀ। ਵੱਡੀ ਤਾਂ ਬਹੁਤ ਹੈਗੀ ਗੱਲ, ਦੋ ਰਾਏ ਨਹੀਂ ਹੈਗੀ। ਜਿਵੇਂ ਇਹ ਤਸਵੀਰਾਂ ਦਾ ਵੀ ਤੁਸੀਂ ਜ਼ਿਕਰ ਕਰ ਦਿੱਤਾ ਕਿ ਦਿੱਲੀ ਤੋਂ ਛਪੀਆਂ ਹੋ ਸਕਦੀਆਂ ਨੇ, ਪਰ ਜੋ ਸਾਡੇ ਆਪਣੇ ਕਰ ਰਹੇ, ਜਿਹੜੇ ਸਾਡੇ ਸਾਨੂੰ ਕਹਿੰਦੇ ਕਿ ਅਸੀਂ ਤੁਹਾਡੇ ਆਪਣੇ ਆ, ਜਿਹੜੇ ਕਿਤਾਬ ਛਾਪਦੇ ਆ ਤੇ ਉਹਦੇ ਉੱਤੇ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ ਦੇ ਇੱਥੇ ਕਲਮਾਂ ਦਿਖਾ ਦਿੰਦੇ, ਕੇਸ ਕੱਟੇ ਹੋਏ ਦਿਖਾ ਦਿੰਦੇ ਆ। ਮੈਂ ਗੱਲ SGPC ਦੀ ਕਰ ਰਿਹਾ, ਉਹਦਾ ਕੀ ਕਾਰਨ ਮੰਨਦੇ ਹੋ ਫਿਰ? ਇਹਨਾਂ ਨੂੰ ਤਾਂ ਅਸੀਂ ਦੋਸ਼ ਦਵਾਂਗੇ ਹੀ, ਬੇਗਾਨੇ ਨੂੰ ਤਾਂ ਦੋਸ਼ ਅਸੀਂ ਦਵਾਂਗੇ ਹੀ, ਪਰ ਇਹਨਾਂ ਦਾ ਕੀ ਕਰਾਂਗੇ ਜਿਹੜੇ ਆਪਣੇ ਆ?
ਇਹਨਾਂ ਨੂੰ ਆਪਣੇ ਕਹਿਣ ਵਾਲੇ ਕੌਣ ਲੋਕ ਹੋਰ? ਮੈਂ ਇਹਨਾਂ ਨੂੰ ਆਪਣੇ ਨਹੀਂ ਕਹਿੰਦਾ।
ਠੀਕ ਹੈ।
ਜੇ ਹੁਣ ਤੁਸੀਂ ਲਫ਼ਜ਼ ਵਰਤਿਆ ਇਹ ਆਪਣੇ ਆ, ਤੇ ਇਹ ਜਿਹੜੇ ਸੋ ਕਾਲਡ ਆਪਣੇ ਆ, ਇਸ ਗੱਲ ਦਾ ਜਵਾਬ ਦੇ ਦੇਣ। ਭਾਈ ਸੁਖਵਿੰਦਰ ਸਿੰਘ ਨਾਗੋਕੇ ਨੇ ਇੱਕ ਵਾਰ ਸ਼ਬਦ ਪੜ੍ਹਿਆ, ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪਰਾਨ। ਅਡਵਾਨੀ ਦਾ ਫੋਨ ਗਿਆ ਬਾਦਲ ਨੂੰ, ਬਾਦਲ ਦਾ ਫੋਨ ਗਿਆ ਦਰਬਾਰ ਸਾਹਿਬ ਦੇ ਮੈਨੇਜਰ ਨੂੰ, ਮੈਨੇਜਰ ਨੇ ਸੁਖਵਿੰਦਰ ਸਿੰਘ ਨਾਗੋਕੇ ਨੂੰ ਸੱਦ ਲਿਆ। ਕਹਿੰਦਾ ਬਾਦਲ ਸਾਹਿਬ ਨੂੰ ਫੋਨ ਆਇਆ, ਬਾਦਲ ਸਾਹਿਬ ਇਹ ਕਿਆ ਪੜ੍ਹ ਰਹੇ ਹੋ? ਹੁਣ ਵੇਖ ਲਓ ਸਾਡੇ ਕਿੰਨੇ ਕੁ ਆਪਣੇ। ਇਹ ਗੱਲ 2008-9 ਦੀ ਹੈ। ਇਹਨਾਂ ਨੇ ਉਹਨਾਂ ਦੇ ਮੋਢਿਆਂ ਦੇ ਉੱਤੇ ਚੜ੍ਹ ਕੇ ਸਰਕਾਰ ਬਣਾਈ ਸੀ। ਇਹਨਾਂ ਨੇ ਪੰਥ ਦਾ ਜੇ 2007 ਤੋਂ 17 ਤੱਕ ਕੁਝ ਕੀਤਾ ਤੇ ਤੁਸੀਂ ਦੇਖ ਲਓ। ਮੈਂ ਇੱਕ ਐਗਜ਼ਾਮਪਲ ਹੀ ਦਿੱਤੀ ਤੁਹਾਨੂੰ, ਹੋਰ ਦੇਖ ਲਓ ਗੁਰੂ ਗ੍ਰੰਥ ਸਾਹਿਬ ਦੇ ਪਬਲੀਕੇਸ਼ਨ ਵਿੰਗ 'ਚ ਕਿਹੜੇ ਕਿਹੜੇ ਡੇਰੇ ਦੇ ਕਿੰਨੇ ਕਿੰਨੇ ਚੇਲੇ ਬੈਠੇ ਆ। ਪੰਥ ਦੀ ਨੁਮਾਇੰਦਾ ਜਥੇਬੰਦੀ ਦੱਸ ਦੇਵੇ। ਸ਼੍ਰੋਮਣੀ ਕਮੇਟੀ ਦੇ ਜਿਹੜੇ ਵੱਡੇ ਵੱਡੇ ਅਹੁਦੇਦਾਰ ਆ, ਉਹਨਾਂ ਚੋਂ ਕਿੰਨੇ ਬੰਦੇ ਕਿਹੜੀ ਸੰਸਥਾ ਦੇ ਪੇਰੋਲ ਤੇ ਆ। ਮੈਂ ਗੱਲ ਬੜੀ ਮਜਬੂਰੀ 'ਚ ਕੀਤੀ ਅੱਜ, ਮੈਂ ਕਰਦਾ ਨਹੀਂ ਹੁੰਦਾ। ਪੰਥ ਦੀ ਨੁਮਾਇੰਦਾ ਜਥੇਬੰਦੀ ਦੱਸ ਦੇਵੇ ਕਿ ਸਾਡੇ ਆਪਣੇ ਨਹੀਂ ਗੇ।
ਠੀਕ ਹੈ।
ਸਾਡਾ ਆਪਣਾ ਸਿਰਫ guru Gobind Singh ਹੈ, ਸਿਰਫ ਸਾਡੀ ਆਪਣੀ ਗੁਰਬਾਣੀ ਹੈ, ਸਿਰਫ ਸਾਡਾ ਆਪਣਾ ਇਤਿਹਾਸ ਹੈ, ਸਾਡਾ ਪੰਜਾਬ ਦਾ ਆਪਣਾ ਭਾਈਚਾਰਾ।
ਇਤਿਹਾਸ ਦੀ ਤੁਸੀਂ ਗੱਲ ਕੀਤੀ, ਸਾਡਾ ਆਪਣਾ ਇਤਿਹਾਸ ਆ। ਇਤਿਹਾਸ ਨੂੰ ਵੀ ਤਾਂ ਖਤਮ ਕਰ ਰਹੇ ਆ ਜੀ, ਇਤਿਹਾਸ ਵੀ ਤਾਂ ਖਤਮ ਕੀਤਾ ਜਾ ਰਿਹਾ ਜੀ। ਕਿਤਾਬਾਂ ਦੇ ਵਿੱਚ ਇਤਿਹਾਸ ਬਦਲਿਆ ਜਾ ਰਿਹਾ, ਇੱਥੋਂ ਤੱਕ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਪਬਲਿਸ਼ ਕੀਤੀਆਂ ਕਿਤਾਬਾਂ ਦੇ ਵਿੱਚ ਇਤਿਹਾਸ ਬਦਲਿਆ ਜਾ ਰਿਹਾ ਤੇ ਜਿਹੜੀਆਂ ਸਾਡੀਆਂ ਇਤਿਹਾਸਕ ਇਮਾਰਤਾਂ ਨੇ ਉਹ ਢਹਿ ਢੇਰੀ ਕੀਤੀਆਂ ਜਾ ਰਹੀਆਂ। ਆਉਣ ਵਾਲੇ 100-200 ਸਾਲ ਬਾਅਦ ਸਾਡੇ ਬੱਚਿਆਂ ਨੇ ਕਹਿਣ ਲੱਗ ਜਾਣਾ ਆ ਕਿ ਇਹ ਲੱਗਦਾ ਠੀਕ ਨਹੀਂ ਹੈਗਾ ਇਤਿਹਾਸ ਜਿਹੜਾ ਤੁਸੀਂ ਸਾਨੂੰ ਦੱਸਦੇ ਹੋ, ਕਿਉਂਕਿ ਲੋਕਾਂ ਦੇ ਬਹੁਤ ਸਾਰੇ ਘੱਟ ਲੋਕ ਹੋਣਗੇ, ਕਿਉਂਕਿ ਸਾਡੀ ਇੱਕ ਆਦਤ ਆ, ਅਸੀਂ ਹੁਣ ਪੜ੍ਹਦੇ ਨਹੀਂ ਹੈਗੇ, ਅਸੀਂ ਕੱਖ ਨਹੀਂ, ਅਸੀਂ ਬਸ ਸਾਰਾ ਦਿਨ ਫੋਨ ਚਲਾਉਣੇ ਆ, ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਕਰਦੇ, ਨਾ ਲਿਖਦੇ ਆ, ਨਾ ਪੜ੍ਹਦੇ ਆ, ਨਾ ਸਾਡੀਆਂ ਇਤਿਹਾਸਕ ਇਮਾਰਤਾਂ ਬਚ ਰਹੀਆਂ ਤੇ ਜਿਹੜੀਆਂ ਸਾਡੀਆਂ ਕਿਤਾਬਾਂ ਉਹਨਾਂ ਦੇ ਵਿੱਚ ਵੀ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ।
ਤੁਹਾਡੀਆਂ ਗੱਲਾਂ ਸਾਰੀਆਂ ਸਹੀ ਆ। ਮੈਂ ਨਾਲ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਅਸੀਂ ਫੋਨ ਚਲਾਉਂਦੇ ਆ, ਮੈਂ ਸਾਰੇ ਪੰਜਾਬੀ ਭਾਈਚਾਰੇ ਨੂੰ, ਸਾਰੇ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ ਘੱਟੋ ਘੱਟ 21 ਤਰੀਕ ਤੋਂ ਲੈ ਕੇ 28 ਤਰੀਕ ਤੱਕ, ਇੱਕ ਪਿੱਛੇ ਜੇ ਉਹ ਕੰਪੀਟੀਸ਼ਨ ਹੋਇਆ ਸੀ ਨਾ ਵਿਹਲੇ ਰਹਿਣ ਦਾ, 8 ਦਿਨ ਵਾਸਤੇ ਤੁਸੀਂ ਵੀ ਕਰ ਲਓ। ਬਹੁਤ ਜ਼ਰੂਰੀ ਹੋਵੇ, ਪਰਿਵਾਰ ਦੇ 5 ਮੈਂਬਰਾਂ ਕੋਲ ਜੇ 6 ਫੋਨ ਹੈ ਤੇ ਇੱਕੋ ਫੋਨ ਔਨ ਰੱਖੋ।
ਬਿਲਕੁਲ।
ਆਹ 6 ਦਿਨ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਗੁਰੂ ਸਾਹਿਬਾਨ ਦੇ ਇਤਿਹਾਸ ਦੀ ਯਾਦ ਵਿੱਚ, ਉਹਨਾਂ ਦੀ ਯਾਦ ਨਾਲ ਜੁੜ ਕੇ ਇਹ 6 ਦਿਨ ਕੱਢ ਕੇ ਵੇਖੋ। ਦੂਜੀ ਰਹੀ ਗੱਲ ਇਤਿਹਾਸ ਬਦਲਣ ਦੀ, ਇਹ ਲੋਕ ਔਰੰਗਜ਼ੇਬ ਨਾਲੋਂ ਪਾਵਰਫੁੱਲ ਤਾਂ ਨਹੀਂ। ਔਰੰਗਜ਼ੇਬ ਦੇ ਟਾਈਮ ਤੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਸਾਰੇ ਏਸ਼ੀਆ 'ਚ ਵਪਾਰ ਚੱਲਦਾ ਸੀ,
ਜੀ।
ਜਿਹਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਧੜ ਦਾ ਸੰਸਕਾਰ ਕੀਤਾ।
ਜੀ।
ਉਹਨਾਂ ਟਾਈਮਾਂ ਦੇ ਵਿੱਚ ਉਹਦੇ ਕੋਲ ਹਜ਼ਾਰਾਂ ਹਾਥੀ, ਹਜ਼ਾਰਾਂ ਘੋੜੇ ਤੇ 2200 ਗੱਡਾ ਸੀ।
ਜੀ।
ਕਿੰਨਾ ਅਮੀਰ ਹੋਊਗਾ ਉਹ? ਔਰ ਉਹਦੀ ਸਪਿਰਿਟ ਕੀ ਸੀ ਵੀ ਜੇ ਗੁਰੂ ਸਾਹਿਬ ਦਾ ਸੀਸ ਚਲੇ ਗਿਆ ਵਾ ਅਨੰਦਪੁਰ ਸਾਹਿਬ ਤੇ ਮੈਂ ਆਪਣਾ ਘਰ ਨੂੰ ਅੱਗ ਲਾ ਦੇਣੀ, ਮੈਂ ਗੁਰੂ ਸਾਹਿਬ ਦਾ ਆਪਣੇ ਘਰ 'ਚ ਸੰਸਕਾਰ ਕਰ ਦੇਣਾ। ਇਹ ਭਾਵਨਾ ਤੁਹਾਨੂੰ ਅੱਜ ਦੇ ਅਮੀਰ ਸਿੱਖ ਕਿਸੇ ਦੀ ਦਿਸਦੀ? ਕੋਈ ਸ਼ਹੀਦੀ ਦੇ ਦਿਨਾਂ 'ਚ ਕੋਈ ਅਮੀਰ ਸਿੱਖ, ਕੋਈ ਪਤਵੰਤਾ ਸਿੱਖ ਇਹ ਐਲਾਨ ਕਰੂਗਾ ਕਿ ਅੱਜ ਤੋਂ ਬਾਅਦ ਮੈਂ ਇਹ ਪ੍ਰਣ ਕਰਦਾ ਕਿ ਇਹ ਜਿਹੜੇ ਲੋਕ ਸਾਡਾ ਇਤਿਹਾਸ ਬਦਲਣ ਨੂੰ ਫਿਰਦੇ, ਸਾਡੀ ਗੁਰਬਾਣੀ ਖਤਮ ਕਰਨ ਨੂੰ ਫਿਰਦੇ, ਇਹਨਾਂ ਨੂੰ ਮੈਂ ਨੱਥ ਪਾਉਣ ਦਾ ਪ੍ਰਣ ਲੈਂਦਾ। ਮੈਂ ਉਹਨਾਂ ਧਿਰਾਂ ਨੂੰ ਕਹਿ ਦੇਣਾ ਚਾਹੁੰਦਾ, ਮੈਂ ਕਿਸੇ ਇੱਕ ਧਿਰ ਦਾ ਨਾਮ ਨਹੀਂ ਲੈਂਦਾ ਕਿਉਂਕਿ ਉਹਨਾਂ ਦੇ ਸੰਸਥਾਵਾਂ ਬਹੁਤ ਹੈ। ਮੈਂ ਉਹਨਾਂ ਨੂੰ ਆਪਣੇ ਗੁਰੂ ਦੇ ਮਾਣ ਕਰਕੇ ਕਹਿ ਦੇਣਾ ਚਾਹੁੰਦਾ, ਇਹ ਗੱਲ ਸਿੱਖ ਪੰਥ ਵੱਲੋਂ ਆ, ਇਹ 'ਚ ਸ਼੍ਰੋਮਣੀ ਕਮੇਟੀ ਤੇ ਅਕਾਲੀ ਦਲ ਦੀ ਪਰਟੀਕੂਲਰ ਗੱਲ ਨਹੀਂ ਮੈਂ ਕਰਦਾ, ਨਾ ਕਿਸੇ ਚੋਣ ਨਿਸ਼ਾਨ ਤੱਕੜੀ ਦੀ ਗੱਲ ਕਰਦਾ, ਇਹ ਸਿੱਖਾਂ ਵੱਲੋਂ ਆ। ਇਹ ਉਹ ਭਾਈਚਾਰੇ ਸਾਰੇ ਜਿਹੜੇ ਗੁਰੂ ਸਾਹਿਬਾਨ ਨੂੰ ਮੰਨਦੇ ਆ, ਜਿਹੜੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਅੱਥਰੂ ਵਹਾਉਂਦੇ ਇਹਨਾਂ ਦਿਨਾਂ 'ਚ, ਇਹ ਮੈਂ ਉਸ ਧਿਰ ਨੂੰ ਇਸ ਭਾਈਚਾਰੇ ਵੱਲੋਂ ਇੱਕ ਗੱਲ ਕਹਿਣਾ ਚਾਹੁੰਦਾ। मत पूछ मेरे नाम की पहचान कहाँ तक है, मत पूछ मेरे नाम की पहचान कहाँ तक है, तू जोर लगा ले तेरी औकात जहाँ तक है। ਲਾ ਕੇ ਵੇਖ ਲਓ ਜ਼ੋਰ। ਮੈਂ ਤੇ ਇੱਕ ਛੋਟਾ ਜਿਹਾ ਅੰਸ਼ ਹਾਂ, ਮੈਂ ਆਪਣੇ ਗੁਰੂ ਤੇ ਮਾਣ ਕਰਕੇ ਕਹਿ ਸਕਦਾ, ਲਾ ਲਓ ਜ਼ੋਰ। ਜੇ ਤੁਹਾਡੇ 'ਚ ਦਿਲ ਗੁਰਦਾ ਇੰਨਾ ਵੀ ਹੈਗਾ, ਡਿਬੇਟ ਕਰਨ ਦਾ ਤੁਹਾਡੇ ਕੋਲ ਜੇ ਹੀਆ ਪੈਂਦਾ ਵਾ ਤੇ ਆ ਜਾਓ। ਕਿਹੜੇ ਟੌਪਿਕ ਤੇ ਡਿਬੇਟ ਕਰਨੀ? 47 ਤੋਂ ਪਹਿਲਾਂ ਤੁਸੀਂ ਕੀ ਕੀਤਾ ਪੰਜਾਬੀਆਂ ਨਾਲ, ਸਿੱਖਾਂ ਨਾਲ, 47 ਤੋਂ ਬਾਅਦ ਕੀ ਕੀਤਾ, ਧਰਮ ਦਾ ਕੀ ਹਾਲ ਕੀਤਾ, ਆ ਜਾਓ। ਤੁਸੀਂ ਕਹਿੰਦੇ ਜੇ ਨਾ 250 ਵਿਦਵਾਨ ਸਾਡਾ ਪੰਜਾਬ 'ਚ ਫਿਰਦਾ, 250 ਵਿਦਵਾਨ ਵੀ ਆ ਜੇ ਤੇ 250 ਤੋਂ ਬਾਅਦ 251ਵਾਂ ਵਿਦਵਾਨ ਵੀ ਜਿਹੜਾ ਵੱਡਾ ਉਹ ਵੀ ਆ ਜੇ। ਗੱਲ ਕਰ ਹੀ ਲਈ ਆਪਾਂ।
ਮਤਲਬ ਪਤਾ ਤੇ ਲੱਗੇ ਨਾ। ਅਸੀਂ ਤੇ ਗੱਲ ਕਰਾਂਗੇ ਜਿਹੜੀ ਅਲਕਨੰਦਾ ਤੋਂ ਗੰਗਾ ਨਿਕਲਦੀ ਉੱਥੋਂ, ਹਰਿਦੁਆਰ ਵਾਲੀ ਗੰਗਾ ਦੀ ਅਸੀਂ ਗੱਲ ਨਹੀਂ ਕਰਨੀ। ਤੁਸੀਂ ਆਓ, ਤੁਸੀਂ ਸਾਨੂੰ ਦੱਸੋ कि इस देश में रहने वाले सभी हिंदू हैं। ਤੇ ਮੈਂ ਛੱਡ ਕੇ ਜਾਣਾ ਸਵਾਲ, ਅੱਗੇ ਭਾਗਵਤ ਸਾਹਿਬ ਨੂੰ ਸਵਾਲ ਕੀਤਾ ਸੀ। ਅੰਡੇਮਾਨ ਨਿਕੋਬਾਰ ਦਾ ਇੱਕ ਕਬੀਲਾ, ਉਸ ਟਾਪੂ ਦਾ ਨਾਮ ਆ ਸੈਂਟੀਨਲ। ਉਹ 5000 ਸਾਲ ਤੋਂ ਪੁਰਾਣਾ ਵਾ। ਤੇ ਭਾਗਵਤ ਸਾਹਿਬ ਜਵਾਬ ਦਿਓ, ਉਹਨਾਂ ਦਾ ਧਰਮ ਕੀ ਹੈ? ਜੇ ਨਹੀਂ ਉੱਥੇ ਗਏ ਤੇ ਜਾ ਕੇ ਵੇਖ ਕੇ ਆਓ ਕਿਹੜੇ ਦੇਵੀ ਦੇਵਤੇ ਨੂੰ ਮੰਨਦੇ। ਸਵਾਲ ਇਹ ਨਹੀਂ ਆ।
ਜਾਂ ਉੱਥੇ ਜਾ ਕੇ ਕਹਿ ਕੇ ਆਓ ਵੀ ਤੁਸੀਂ ਵੀ ਹਿੰਦੂ।
ਉੱਥੇ ਤਾਂ ਕੋਈ ਜਾ ਹੀ ਨਹੀਂ ਸਕਦਾ। ਉੱਥੇ ਇਸ ਦੇਸ਼ ਦੀ ਕੋਈ ਸੱਭਿਅਤਾ, ਕੋਈ ਕਾਨੂੰਨ ਲਾਗੂ ਨਹੀਂ ਹੁੰਦਾ।
ਜੀ, ਬਿਲਕੁਲ।
ਜਿਹੜਾ ਬਾਹਰਲਾ ਬੰਦਾ ਜਾਂਦਾ, ਉਹ ਉਹਨੂੰ ਮਾਰ ਦਿੰਦੇ। ਮੇਰੇ ਕਹਿਣ ਦਾ ਮਤਲਬ ਇਹ ਆ, ਅਸੀਂ ਇਸ ਗੱਲ 'ਚ ਬਲੀਵ ਕਰਦੇ ਹਾਂ, तुमको तुम्हारा खूब, हमको हमारा खूब, जियो और जीने दो। ਤੁਸੀਂ ਆਪਣੇ ਧਰਮ ਦੀ ਗੱਲ ਕਰੋ, ਸਾਨੂੰ ਆਪਣੇ ਧਰਮ ਦੀ ਗੱਲ ਕਰਨ ਦਿਓ। ਤੁਸੀਂ ਵੇਦਾਂ, ਸ਼ਾਸਤਰਾਂ, ਪੁਰਾਣਾਂ ਦੀ ਗੱਲ ਕਰੋ, ਸਿਮਰਤੀਆਂ ਦੀ ਗੱਲ ਕਰੋ, ਉਪਨਿਸ਼ਦ ਦੀ ਗੱਲ ਕਰੋ, ਸਾਨੂੰ ਕੀ ਇਤਰਾਜ਼ ਹੈ? ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਗੱਲ ਕਰਾਂਗੇ। ਤੁਸੀਂ ਸਾਡੇ ਮੂੰਹ 'ਚ ਇਹ ਗੱਲ ਕਿਉਂ ਪਾਉਂਦੇ ਜੇ, ਬਾਣੀ ਵੇਦਾਂ ਦਾ ਸਾਰ ਹੈ? ਇੱਕ ਬ੍ਰਿਜ ਭੂਸ਼ਣ ਸਿੰਘ ਮਰ ਗਿਆ ਪੰਜਾਬ ਦਾ, ਉਹ ਕਹਿੰਦਾ ਸੀ ਵੀ ਮੇਰੇ ਨਾਲ ਆ ਕੇ ਕੋਈ ਗੱਲ ਕਰੇ, ਮੈਨੂੰ ਦੱਸੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਦਾਂ ਨਹੀਂ। ਤੇ ਮੈਂ ਤਿਆਰੀ ਕਰਦਾ ਸੀ ਤੇ ਪਿੱਛੇ ਜਿਹੇ ਉਹਦੀ ਡੈਥ ਹੋ ਗਈ।
ਠੀਕ ਹੈ।
ਮੈਂ ਤਿਆਰੀ ਕਰ ਰਿਹਾ ਸੀ ਉਹਨੂੰ ਲੱਭ ਕੇ ਆਖਾਂ ਵੀ ਆ ਜਾਓ ਭਾਜੀ, ਫਿਰ ਬਹਿ ਕੇ ਗੱਲ ਕਰ ਲਈਏ। ਕਿਉਂਕਿ ਜਿਹੜੇ ਇਹ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਦਾ ਨਾਂ, ਕ੍ਰਿਸ਼ਨ ਦਾ ਨਾਂ ਇੰਨੀ ਵਾਰੀ ਆਇਆ, ਅਸੀਂ ਉਹਨਾਂ ਤੋਂ ਦੁਖੀ ਨਹੀਂ ਗੇ। ਭਗਵਾਨ ਕ੍ਰਿਸ਼ਨ ਦੀਆਂ ਕਈ ਕਈ ਇੰਸੀਡੈਂਟਸ, ਕਈ ਚਮਤਕਾਰ ਮੈਂ ਦੱਸ ਸਕਦਾ। ਮੇਰੇ ਸਾਰੇ ਦੋਸਤ ਹਿੰਦੂ ਆ।
ਠੀਕ ਹੈ।
ਭਗਵਾਨ ਰਾਮਚੰਦਰ ਜੀ ਦੀਆਂ ਕਈ ਗੱਲਾਂ ਦੱਸ ਸਕਦਾ, ਪਰ ਜਿਹੜੇ ਸਾਨੂੰ ਇਹ ਭਰਮਾਉਣ ਦੀ ਕੋਸ਼ਿਸ਼ ਕਰਦੇ ਆ ਵੀ ਆਹ ਨਾਮ ਆਉਂਦਾ, ਵੇਦਾਂ ਦਾ ਸਾਰ ਆ, ਉਹਨਾਂ ਨੂੰ ਖੁਰਕ ਕਿਉਂ ਨਹੀਂ ਹੁੰਦੀ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਅਗਰ ਭੇਟ ਕਰਦਾ ਕੋਈ? ਉਦੋਂ ਕਿਉਂ ਨਹੀਂ ਰੋਂਦੇ ਉਹ? ਉਦੋਂ ਗੁਰੂ ਸਿਰਫ ਸਿੱਖਾਂ ਦਾ ਰਹਿ ਜਾਂਦਾ? ਉਦੋਂ ਪ੍ਰਦਰਸ਼ਨ ਸਿਰਫ ਸਿੱਖ ਕਰਦੇ ਆ, ਉਦੋਂ ਭਾਗਵਤ ਸਾਹਿਬ ਕਿਉਂ ਨਹੀਂ ਕਰਦੇ?
ਬਿਲਕੁਲ।
ਸੋ ਮੇਰਾ ਸਾਰੀਆਂ ਗੱਲਾਂ ਕਹਿਣ ਦਾ ਮਤਲਬ ਇਹ ਆ, ਇਸ ਦੇਸ਼ ਨੂੰ ਅੱਗ ਵੱਲ ਨਾ ਲਿਜਾਓ। ਇਹ ਦੇਸ਼ ਜੇ ਡੈਮੋਕ੍ਰੈਟਿਕ ਹੈਗਾ ਤੇ ਇਹਨੂੰ ਡੈਮੋਕ੍ਰੈਟਿਕ ਰਹਿਣ ਦਿਓ।
ਬਿਲਕੁਲ।
ਇਹਨਾਂ ਨੂੰ ਵਨ ਮੈਨ ਵਨ ਨੇਸ਼ਨ ਜੇ ਉਹ ਨਾ ਬਣਾਓ, ਕਿਉਂਕਿ ਅੱਗ ਨੂੰ ਹੱਥ ਲਾਵਾਂਗੇ, ਅੱਗ ਦਾ ਸੁਭਾਅ ਆ, ਅੱਗ ਦੇ ਕੋਲ ਜਿਹੜਾ ਵੀ ਜਾਊਗਾ ਉਹਨੇ ਸਾੜਨਾ ਹੀ ਆ।
ਬਿਲਕੁਲ। ਬਿਲਕੁਲ।
ਤੇ ਮੇਰੀ ਤੇ ਇਹੋ ਬੇਨਤੀ ਹੈ ਸ਼ਹੀਦੀਆਂ ਦੇ ਦਿਨਾਂ 'ਚ ਕਿ ਤੁਸੀਂ ਸਾਹਿਬਜ਼ਾਦਿਆਂ ਦੀ ਯਾਦ ਨਾਲ ਜੁੜੋ, ਆਪਣਾ ਕੋਈ ਪ੍ਰਣ ਕਰੋ। ਮੈਂ ਵੀ ਤੁਹਾਡੇ ਵਿੱਚੋਂ ਹੀ ਆ, ਮੈਂ ਵੀ ਜੇ ਤੁਸੀਂ ਜਿਹੜਾ ਪ੍ਰਣ ਤੁਸੀਂ ਕਰੋਗੇ, ਉਹ ਪ੍ਰਣ ਮੈਂ ਕਰੂੰਗਾ।
ਜੇ ਮੈਂ ਤੁਹਾਨੂੰ ਕਿਹਾ ਕਿ ਆਪਾਂ 6-7 ਦਿਨ ਕੋਈ ਮੋਬਾਈਲ ਕੁਛ ਅਟੈਂਡ ਨਹੀਂ ਕਰਨਾ, ਕੋਈ ਕੰਮ ਨਹੀਂ ਕਰਨਾ, ਤੇ ਮੈਂ ਤੁਹਾਡੇ ਨਾਲ ਪ੍ਰਣ ਕਰਦਾ, ਇਹ ਚੀਜ਼ ਦੀ ਸ਼ੁਰੂਆਤ ਮੈਂ ਕਰੂੰਗਾ। ਤੇ ਤਾਂ ਕਿ ਅਸੀਂ ਸਾਰਾ ਸਾਲ ਤੇ ਦੁਨਿਆਵੀ ਕੰਮਾਂ 'ਚ ਲੰਘਾਉਂਦੇ ਹਾਂ, ਆਹ 6-7 ਦਿਨ ਜਿਹੜੇ ਸ਼ਹੀਦੀਆਂ ਦੇ ਆ, ਅਸੀਂ ਗੁਰੂ ਸਾਹਿਬਾਨ ਦੀ ਗੋਦ ਦਾ ਨਿੱਘ ਮਾਣ ਸਕੀਏ, ਉਹਨਾਂ ਦਾ ਪਿਆਰ ਮਾਣ ਸਕੀਏ।
ਮੈਨੂੰ ਲੱਗਦਾ ਅੱਗੇ ਇਸ ਤੋਂ ਗੱਲ ਕਰਨ ਨੂੰ ਨਹੀਂ ਬਚੀ ਜਿਹੜਾ ਤੁਸੀਂ ਗੱਲ ਕੀਤੀ ਹੈ। ਬਿਲਕੁਲ ਬਹੁਤ ਵੱਡੇ ਪੱਧਰ ਦੇ ਉੱਤੇ ਜ਼ੋਰ ਲੱਗਿਆ ਹੋਊਗਾ ਕਿ ਸਾਡੇ ਇਤਿਹਾਸ ਨੂੰ ਖਤਮ ਕੀਤਾ ਜਾਵੇ, ਸਾਡੀਆਂ ਇਤਿਹਾਸਕ ਇਮਾਰਤਾਂ ਨੂੰ ਖਤਮ ਕੀਤਾ ਜਾਵੇ, ਪਰ ਅਸੀਂ ਵੀ ਜ਼ੋਰ ਲਾਈਏ, ਅਸੀਂ ਵੀ ਉਹਨਾਂ ਰਾਹਾਂ ਦੇ ਉੱਤੇ ਗੁਰੂ ਦੀ ਬਾਣੀ ਨੂੰ ਪੜ੍ਹਨ ਦੀ ਕੋਸ਼ਿਸ਼, ਗੁਰੂ ਦੀ ਬਾਣੀ ਨੂੰ ਸਮਝਣ ਦੀ ਕੋਸ਼ਿਸ਼, ਆਪਦੇ ਇਤਿਹਾਸ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਜਿੱਦਾਂ ਇਹਨਾਂ ਨੇ ਕਿਹਾ ਕਿ ਆਹ 7 ਦਿਨ ਅਸੀਂ ਆਫ the record ਗੱਲ ਕਰ ਰਹੇ ਸਾਂ, ਇਹ ਕਹਿੰਦੇ ਕਿ ਸਾਰੇ ਸਾਲ ਦਾ ਨਿਚੋੜ ਜਿਹੜਾ ਆ ਉਹ ਆ 7 ਦਿਨ ਆ। ਅਸੀਂ ਸਾਰੇ ਸਾਲ ਤੋਂ ਬਾਅਦ ਇਹਨਾਂ 7 ਦਿਨਾਂ ਦੇ ਵਿੱਚ ਬੈਠ ਕੇ ਅਸੀਂ ਵਿਚਾਰੀਏ, ਅਸੀਂ ਸੋਚੀਏ, ਤੇ ਸਾਡੇ ਗੁਰੂ ਵੀ ਜ਼ਰੂਰ ਇਸ ਗੱਲ ਨੂੰ ਵੇਖਦੇ ਹੋਣਗੇ ਕਿ ਅਸੀਂ ਕਰ ਕੀ ਰਹੇ ਹਾਂ, ਅਸੀਂ ਕਿੱਥੇ ਜੇ ਖੜ੍ਹੇ ਹਾਂ। ਤੇ ਇਹ 7 ਦਿਨ ਬੜੇ ਅਹਿਮ ਨੇ। ਵੈਸੇ ਤਾਂ poh ਦਾ ਮਹੀਨਾ ਪੰਥ ਦੇ ਵਿੱਚ ਮੰਨਿਆ ਜਾਂਦਾ ਕਿ ਸਾਰਾ ਮਹੀਨਾ ਬੜਾ ਅਹਿਮ ਆ। ਬਹੁਤ ਸਾਰੀ ਸੰਗਤ ਆ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਭੁੰਜੇ ਆਸਣ ਲਾਉਂਦੀ ਆ, ਉਹ ਬਸ ਮਹਿਸੂਸ ਕਰਨ ਦੇ ਲਈ, ਵੀ ਉਹ ਵੇਲੇ ਨੂੰ ਯਾਦ ਕਰਨ ਦੇ ਲਈ, ਆਪਦੇ ਹਿਰਦੇ ਦੇ ਵਿੱਚ ਉਹ ਵੇਲੇ ਨੂੰ ਵਸਾਉਣ ਦੇ ਲਈ। ਤੇ ਆਓ ਆਪਾਂ ਵੀ ਇਹਨਾਂ ਦੀ ਗੱਲ, ਜਿਵੇਂ ਇਹਨਾਂ ਨੇ ਕਿਹਾ ਕਿ ਆਓ ਕੋਸ਼ਿਸ਼ ਕਰੀਏ ਕਿ ਜਿੰਨੇ ਦਿਨ ਬਚੇ, ਅੱਜ 21 ਤਰੀਕ ਆ, 21 ਤਰੀਕ ਤੋਂ ਲੈ ਕੇ ਆਪਾਂ ਜਿਹੜੇ ਆ 7 ਦਿਨ ਆ, ਇਹ 7 ਦਿਨ ਆਪਾਂ ਕੋਸ਼ਿਸ਼ ਕਰੀਏ ਕਿ ਜਿਹੜਾ ਸਮਾਂ, ਜਿੰਨਾ ਵੀ ਸਮਾਂ ਸਾਨੂੰ ਮਿਲਿਆ ਆ, ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬਤੀਤ ਕਰੀਏ। ਆਪਦੇ ਇਤਿਹਾਸ ਨੂੰ, ਜੇ ਆਪਾਂ ਫੋਨ ਚਲਾਉਣਾ ਹੀ ਚਲਾਉਣਾ ਆ ਤੇ ਫਿਰ ਆਪਾਂ ਆਪਦਾ ਇਤਿਹਾਸ ਸੁਣ ਲਈਏ। ਜੇ ਆਪਾਂ ਬਾਣੀ ਪੜ੍ਹ ਸਕਦੇ ਹਾਂ, ਬਾਣੀ ਪੜ੍ਹੀਏ, ਤੇ ਜਿਹੜਾ ਨਹੀਂ ਪੜ੍ਹ ਸਕਦਾ ਘਰ ਦੇ ਵਿੱਚ ਕੋਈ ਹੋਰ ਪੜ੍ਹ ਸਕਦਾ ਆ ਤੇ ਉਹਦੇ ਕੋਲੋਂ ਸਰਵਣ ਕਰ ਲਈਏ। ਗੁਰੂ ਘਰ ਦੇ ਵਿੱਚ ਜਾ ਕੇ ਕੀਰਤਨ ਸਰਵਣ ਕਰ ਲਈਏ, ਗੁਰਬਾਣੀ ਸਰਵਣ ਕਰ ਲਈਏ। ਕੋਸ਼ਿਸ਼ ਜ਼ਰੂਰ ਕਰੀਏ। ਬੇਸ਼ੱਕ ਮਿਟਾਉਣ ਵਾਲਿਆਂ ਦਾ ਵੀ ਜ਼ੋਰ ਲੱਗਾ ਹੋਊਗਾ, ਪਰ ਅਸੀਂ ਵੀ ਤਾਂ ਆਪਦਾ ਫਰਜ਼ ਨਿਭਾਈਏ। ਅਸੀਂ ਵੀ ਤਾਂ ਜਿਹੜੇ ਗੁਰੂ ਨੇ ਪੂਰਨੇ ਸਾਨੂੰ ਪਾ ਕੇ ਦਿੱਤੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਤਾਂ ਕਰੀਏ। ਬੇਸ਼ੱਕ ਬੜੀਆਂ ਵੱਡੀਆਂ ਗਿਰਾਵਟਾਂ ਸਾਡੇ ਵਿੱਚ ਨੇ, ਅਸੀਂ ਸਿਧਾਂਤ ਦੇ ਉੱਤੇ ਉਸ ਤਰੀਕੇ ਨਾਲ ਹੁਣ ਨਹੀਂ ਚੱਲ ਰਹੇ, ਨਹੀਂ ਚੱਲ ਪਾਵਾਂਗੇ ਲੱਗਦਾ, ਤੇ ਪਰ ਕੋਸ਼ਿਸ਼ ਤਾਂ ਕਰੀਏ। ਜਦੋਂ ਕੋਸ਼ਿਸ਼ ਕਰਾਂਗੇ, ਫਿਰ ਜਦੋਂ ਇੱਕ ਕਦਮ ਆਪਾਂ ਪੱਟਾਂਗੇ ਤੇ ਗੁਰੂ 100 ਕਦਮ ਅੱਗੇ ਹੋ ਕੇ ਆ ਕੇ ਸਾਡੇ ਨਾਲ ਸਹਾਈ ਹੁੰਦਾ ਹੈ। ਤੁਸੀਂ ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਦੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ। ਮੈਂ ਜਲਦ ਕਿਸੇ ਹੋਰ ਪੰਥ ਔਰ ਪੰਜਾਬ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਦੇ ਨਾਲ ਰੂਬਰੂ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।